ਜਿੱਥੇ ਪ੍ਰਕਾਸ਼ ਪੁਰਬ ਨੂੰ ਲੈ ਕੇ ਹਜ਼ਾਰਾਂ ਹੀ ਲੱਖਾਂ ਹੀ ਦੁਨੀਆ ਜਿਹੜੀਆਂ ਸੰਗਤਾਂ ਨੇ ਤਾਂ ਜਿਹੜੀਆਂ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਹੀਆਂ ਨੇ। ਤਾਂ ਅ, ਗੋਲਡੀ ਤੂਰ ਜੀ ਮੇਰੇ ਨਾਲ ਮੌਜੂਦ ਨੇ। ਗੋਲਡੀ ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਸਾਰੇ ਧਰਮਾਂ ਦੇ ਲੋਕ ਇਸ ਖਾਸ ਦਿਹਾੜੇ ਤੇ ਜਦੋਂ ਇਕੱਠੇ ਹੁੰਦੇ ਨੇ ਇੱਕ ਜਗ੍ਹਾ ਤੇ ਧਰਮ ਨੂੰ ਛੱਡ ਕੇ, ਤਾਂ ਕਿੰਨਾ ਕੁ ਵਧੀਆ?
ਦੇਖੋ, ਇਹ ਬਹੁਤ ਵੱਡੀ ਗੱਲ ਹੈ ਜੋ ਬਾਬਾ ਨਾਨਕ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਹੈ। ਇਹ ਸਾਰੇ ਦੇਸ਼ ਵਿੱਚ ਸਾਰੀਆਂ ਕੌਮਾਂ, ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰੇ ਬਹੁਤ ਰੂਹ ਨਾਲ ਤੇ ਬਹੁਤ ਜੀ ਨਾਲ ਤੇ ਬਹੁਤ ਉੱਦਮ ਨਾਲ ਮਨਾਉਂਦੇ ਨੇ, ਕਿਉਂਕਿ ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਨਾ, ਉਹ ਫਲਸਫਾ ਸਾਰਿਆਂ ਨੂੰ ਇਨਸਾਨੀਅਤ ਦਾ ਫਲਸਫਾ ਉਹਨਾਂ ਨੇ ਦਿੱਤਾ ਹੈ। ਇਸ ਕਰਕੇ ਜਿਹੜੇ ਬਾਬਾ ਨਾਨਕ ਨੇ, ਉਹ ਹਰ ਇੱਕ ਧਰਮ ਦੇ ਗੁਰੂ ਨੇ। ਉਹ ਹਿੰਦੂਆਂ ਦੇ ਵੀ ਗੁਰੂ ਨੇ, ਉਹ ਮੁਸਲਮਾਨਾਂ ਦੇ ਵੀ ਨੇ, ਉਹ ਸਿੱਖਾਂ ਦੇ ਤਾਂ ਹੈ ਹੀ ਨੇ ਤੇ ਉਹ ਈਸਾਈਆਂ ਦੇ ਵੀ ਨੇ। ਵੱਡੀ ਗੱਲ ਹੈ ਵੀ ਬਾਬਾ ਨਾਨਕ ਨੂੰ ਬਹੁਤ ਦੇਸ਼ਾਂ 'ਚ ਅੱਡ ਅੱਡ ਨਾਮਾਂ ਨਾਲ ਜਾਣਿਆ ਜਾਂਦਾ ਹੈ। ਮੈਂ ਪਿੱਛੇ ਪੜ੍ਹ ਰਿਹਾ ਸੀਗਾ, ਚੀਨ ਵਰਗੇ ਦੇਸ਼ਾਂ 'ਚ ਵੀ ਬਾਬਾ ਨਾਨਕ ਦਾ ਫਲਸਫਾ ਉਹ ਮੰਨਦੇ ਨੇ ਤੇ ਉੱਥੇ ਉਹਨਾਂ ਨੂੰ ਉਹ ਆਪਣੇ ਧਰਮ ਨਾਲ ਹੈ ਨਾਮ ਨਾਨਕ, ਪਿੱਛੇ ਆਪਦੇ ਧਰਮ ਨਾਲ ਲਾ ਕੇ ਉੱਥੇ ਵੀ ਬਾਬਾ ਨਾਨਕ ਨੂੰ, ਉਹਦੇ ਫਲਸਫੇ ਨੂੰ ਸਨਮਾਨ ਤੇ ਮੰਨਿਆ, ਸਨਮਾਨ ਦਿੱਤਾ ਜਾਂਦਾ ਤੇ ਪੂਜਿਆ ਜਾਂਦਾ।
ਤਾਂ ਬਾਬੇ ਨਾਨਕ ਦੇ ਸ਼ੁਰੂਆਤ ਕੀਤੇ ਵੀਹ ਰੁਪਏ ਦੇ ਲੰਗਰ ਅੱਜ ਵੀ ਜਿਹੜੇ ਗੁਰੂ ਘਰਾਂ ਦੇ ਵਿੱਚ ਚੱਲਦੇ ਨੇ।
ਹਾਂ, ਵੱਡੀ ਗੱਲ ਹੈ ਜੀ। ਦੇਖੋ, ਉਹ ਟਾਈਮ ਵੀਹ ਰੁਪਏ ਦਾ ਲੰਗਰ ਬਾਬਾ ਨਾਨਕ ਦਾ, ਉਹਨਾਂ ਦੀ ਨਾ ਕਲਾ, ਉਹ ਕੁਝ ਵੀ ਕਰਦੇ ਸੀ, ਉਹਨਾਂ ਨੇ ਕੁਝ ਵੀ ਕੀਤਾ, ਉਹ ਅੱਜ ਤੱਕ ਚੱਲ ਰਿਹਾ ਹੈ। ਵੀਹ ਰੁਪਏ ਦਾ ਉਦੋਂ ਲੰਗਰ ਸ਼ੁਰੂ ਕੀਤਾ ਹੋਇਆ ਬਾਬਾ ਨਾਨਕ ਦਾ, ਅੱਜ ਦੇਖੋ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚ ਰਿਹਾ ਹੈ। ਵੱਡੀ ਗੱਲ ਹੈ, ਜਿੱਥੇ ਵੀ ਕਦੇ ਵੀ ਕੋਈ ਵੱਡਾ ਅਣਹੋਣੀ ਘਟਨਾ ਹੁੰਦੀ ਹੈ, ਉੱਥੇ ਇਹ ਕੌਮ ਲੰਗਰ ਉਸ ਬਾਬੇ ਨਾਨਕ ਦਾ ਹੀ ਦੱਸਿਆ ਹੋਇਆ ਰਾਹ, ਅਸੀਂ ਉੱਥੇ ਉਹਨੂੰ ਲੰਗਰ ਵਰਤਾਉਂਦੇ ਹਾਂ ਤੇ ਦੁਨੀਆ ਬਿਨਾਂ ਭੇਦਭਾਵ ਤੋਂ ਆ ਕੇ ਲੰਗਰ ਵਰਤਾਉਂਦੀ ਹੈ ਤੇ ਛਕਦੀ ਹੈ। ਇਹ ਬਹੁਤ ਵੱਡੀ ਦੇਣ ਹੈ ਬਾਬਾ ਨਾਨਕ ਦੀ, ਜਿਹੜੀ ਸਮਾਜ ਨੂੰ ਦਿੱਤੀ ਗਈ ਹੈ।
ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ, ਕਈ ਅਸੀਂ ਕਹਿ ਸਕਦੇ ਹਾਂ ਲੋਕ ਧਰਮਾਂ ਦੇ ਵਿੱਚ ਵੰਡ ਦਿੰਦੇ ਨੇ, ਪਰ ਅੱਜ ਅਸੀਂ ਗੁਰੂ ਘਰ ਦੀ ਤਸਵੀਰ ਦੇਖੀ, ਮੁਸਲਿਮ ਭਾਈਚਾਰੇ 'ਚ ਵੀ ਬਹੁਤ ਖੁਸ਼ੀ ਦੀ ਲਹਿਰ ਸੀ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪੁਰਬ ਹੈ ਤੇ ਅਸੀਂ ਵੀ ਜਿਹੜਾ ਨਮਸਤਕ।
ਦੇਖੋ, ਪਹਿਲਾਂ ਤਾਂ ਵੱਡੀ ਗੱਲ ਹੈ, ਸਾਰੇ ਮੈਂ ਪਹਿਲਾਂ ਦੱਸ ਕੇ ਜਿਹੜਾ ਸਾਰੀ ਦੁਨੀਆ 'ਚ ਸਾਰੇ ਧਰਮ ਸਾਰੇ ਧਰਮ ਦੇ ਲੋਕ ਇੱਕ ਦੂਜੇ ਨੂੰ ਮੁਬਾਰਕਾਂ ਦੇ ਰਹੇ ਨੇ, ਪਰ ਜਿਹੜਾ ਸਾਡੇ ਨਗਰ ਹੈ ਨਾ, ਇੱਥੇ ਅੱਜ ਤੱਕ ਬਾਬੇ ਦੀ ਇਹ ਮਿਹਰ ਹੈ ਵੀ ਅਸੀਂ ਸਾਰੇ ਬਹੁਤ ਪਿਆਰ ਨਾਲ ਰਹਿ ਰਹੇ ਹਾਂ। ਇੰਨੇ ਮੁਸਲਿਮ ਵੀਰ ਇੱਥੇ ਆ ਰਹੇ ਨੇ, ਉਹ ਨਤਮਸਤਕ ਹੋ ਕੇ ਗੁਰੂ ਘਰ ਤੋਂ ਆਸ਼ੀਰਵਾਦ, ਖੁਸ਼ੀਆਂ ਲੈ ਰਹੇ ਨੇ। ਕਿਉਂ? ਉਹ ਇਹ ਨਹੀਂ ਸੋਚ ਰਹੇ ਵੀ ਸਿੱਖਾਂ ਦੇ ਗੁਰੂ ਦਾ ਉਹ ਹੈ ਜਨਮ ਦਿਹਾੜਾ ਹੈ, ਉਹ ਇਹ ਸੋਚਦੇ ਨੇ ਵੀ ਸਾਡੇ ਗੁਰੂ ਦਾ ਜਨਮ ਦਿਹਾੜਾ ਹੈ, ਕਿਉਂਕਿ ਬਾਬਾ ਨਾਨਕ ਸੀ ਨਾ, ਉਹ ਦੇਖੋ ਦੱਸਿਆ ਵੀ ਗਿਆ, ਜਦੋਂ ਉਹਨਾਂ ਦਾ ਅ- ਅੰਤਿਮ ਦਰਸ਼ਨ ਦਿੱਤੇ ਨੇ, ਜਦੋਂ ਗਏ ਨੇ, ਉਹ ਦੋ ਤਰ੍ਹਾਂ 'ਚ ਉਹ ਵੰਡੀ ਗਈ ਚਾਦਰ। ਮੁਸਲਮਾਨ ਤੇ ਉਹ ਹਿੰਦੂ ਆਪਸ 'ਚ ਲੜ ਰਹੇ ਸੀ। ਉਹ ਕਹਿੰਦੇ ਸਾਡੇ ਗੁਰੂ ਨੇ, ਉਹ ਕਹਿੰਦੇ ਸਾਡੇ ਗੁਰੂ ਨੇ। ਇਸ ਕਰਕੇ ਬਾਬਾ ਨਾਨਕ ਠੀਕ ਹੈ, ਬਾਬਾ ਨਾਨਕ ਸਿੱਖਾਂ ਦੇ ਪਹਿਲੇ ਗੁਰੂ ਗਿਣੇ ਜਾਂਦੇ ਨੇ, ਕਹੇ ਜਾਂਦੇ ਨੇ ਤੇ ਹੈ ਨੇ, ਪਰ ਉਹਦੇ ਨਾਲ ਬਾਬਾ ਨਾਨਕ ਹਰ ਇਨਸਾਨ ਦੇ, ਹਰ ਜਨ ਦੇ, ਕਣ ਕਣ ਦੇ ਗੁਰੂ ਨੇ ਉਹ।
ਜੀ ਤੇ ਸਾਰੇ ਮੁਸਲਿਮ ਭਾਈਚਾਰੇ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਅਸੀਂ। ਤੇ ਅਸੀਂ ਚਾਹੁੰਦੇ ਹਾਂ ਵੀ ਸਾਰੇ ਹਿੰਦੂ, ਮੁਸਲਿਮ, ਸਿੱਖ, ਜੋ ਈਸਾਈ ਸਾਰੇ ਏਕਤਾ ਨੂੰ ਬਣਾਈ ਰੱਖਣ ਔਰ ਭਾਈਚਾਰਕ ਸਾਂਝ ਕਾਇਮ ਰਹੇ। ਹਾਂ, ਇਸ।
ये बहुत अच्छा मौका है, बड़ी खुशी का मौका है। गुरु के मौके पर हम सबको बुलाया गया। इसमें जो मेन चीज है जो हमें ध्यान रखनी चाहिए स्टेट वालों को भी और पूरे मुल्क वासियों को भी, वो ये है कि जैसे आज हम लोग सिख भाइयों के यहाँ गुरुद्वारा में खड़े हैं, कल को हम इनको बुलाते हैं तो ये हमारे नाल खड़े रहेंगे। इस तरीके से हर मुल्क का एक एक बंदा एक दूसरे के साथ जुड़ जाए ताकि हमारा मुल्क मजबूत हो जाए और हमारे मुल्क के साथ हमारा मुल्क आगे तरक्की करने लग जाए। तो ये बहुत अच्छी मिसाल है, हिंदू, मुस्लिम, सिख, ईसाई आपस में सारे भाई भाई एक साथ जुड़ के चल रहे हैं। ये मिसाल हर जगह नहीं मिलती, इसको बनाए रखना बहुत ज़रूरी है। इसी से हमारा मुल्क चलेगा और संविधान चलेगा और आगे निज़ाम चलता रहेगा। इस मौके पे जो हम पहुंचे हैं, ये गुरुद्वारे के अंदर हैं, बहुत अच्छा हमें लग रहा है और बड़ी खुशी है। हमारे जो सिख भाइयों ने हमारे बहुत अच्छा इकराम किया है, मान सम्मान किया है, हम उनका जो है कि बहुत ज़्यादा शुक्रगुजार हैं। और हम वो हमारी जब भी वो कभी आते हैं, हम उनके लिए, उनकी खिदमत के लिए हमेशा तैयार रहते हैं। चार पाँच साल से तकरीबन जब भी यहाँ से नगर कीर्तन निकलता है, अपने वहाँ से मुस्लिम भाईचारा सब मिलकर जूस का लंगर लगाते हैं, सिर्फ एक इंसानियत के नाते, एक मोहब्बत के नाते कि हम सारे के सारे भाई भाई हैं, किसी में कोई नफरत नहीं है। नफरतों को हमेशा हमेशा के लिए हमें ख़त्म करना है और मोहब्बत को हमेशा हमेशा के लिए हमें बनाए रखना है ताकि हमारा मुल्क चलता रहे और मुल्क की तहजीब चलती रहे और हम ही प्यार मोहब्बत के साथ, सुकून के साथ, आफियत के साथ यहाँ ज़िंदगी गुजारते रहें। सिख भाई अपने गुरुद्वारे के अंदर रब की इबादत करते रहे, मुस्लिम भाई अपने मस्जिदों के अंदर रब की इबादत करते रहें और हिंदू भाई अपने मंदिरों के अंदर रब को याद करते रहें। हर जगह अपने निज़ाम से सब कोई चलता रहे, इसमें किसी को कोई तकलीफ ना हो। तो इस मौके पर यही देना चाहते हैं हम संदेश संदेश कि हम सब प्यार मोहब्बत के साथ इस मुल्क में रहें और नफ़रतों को ख़त्म करें और इस मोहब्बत को आगे बढ़ाने की कोशिश करें। अल्लाह आपको और मुझे इस मुल्क के अंदर प्यार मोहब्बत के साथ रहने की तौफीक अता फरमाए।
ਤਾਂ ਗੁਰਦੁਆਰਾ ਸਾਹਿਬ ਮੌਜੂਦ ਹੈ, ਮੈਨੇਜਰ ਸਾਹਿਬ ਮੌਜੂਦ ਨੇ। ਜਗਜੀਤ ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਆਪਸੀ ਭਾਈਚਾਰਕ ਸਾਂਝੀ ਹੁੰਦੀ ਹੈ? ਅੱਜ ਬਹੁਤ ਵੱਡਾ ਦਿਨ ਹੈ ਤੇ ਮੁਸਲਿਮ ਭਾਈਚਾਰਾ ਵੀ ਖਾਸ ਤੌਰ ਤੇ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਨੇਜਰ ਗੁਰਦੁਆਰਾ ਪਾਤਸ਼ਾਹੀ ਨੌਵੀਂ ਭਵਾਨੀਗੜ੍ਹ, ਮੈਂ ਮੁਸਲਿਮ ਭਾਈਚਾਰੇ ਦਾ ਬਹੁਤ ਹੀ ਧੰਨਵਾਦ ਕਰਦਾ ਜੋ ਹਰੇਕ ਸਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਗਰ ਕੀਰਤਨ ਦੌਰਾਨ ਗਊਸ਼ਾਲਾ ਚੌਂਕ ਵਿਖੇ ਹਰੇਕ ਵਾਰੀ ਜੂਸ ਦਾ ਲੰਗਰ ਲਾਉਂਦੇ ਨੇ ਤੇ ਉਸ ਤੋਂ ਉਪਰੰਤ ਜਿਸ ਦਿਨ ਗੁਰਦੁਆਰਾ ਸਾਹਿਬ ਵਿਖੇ ਭੋਗ ਪੈਂਦੇ ਨੇ, ਭੋਗ ਉਪਰੰਤ ਸਾਰਾ ਭਾਈਚਾਰਾ ਗੁਰਦੁਆਰਾ ਸਾਹਿਬ ਕੇ ਹਾਜ਼ਰੀ ਲਵਾਉਂਦਾ ਤੇ ਵੀਰ ਜੀ ਹੋਰਾਂ ਵੱਲੋਂ ਬੜੀ ਚੰਗਾ ਸੰਦੇਸ਼ ਦਿੱਤਾ ਗਿਆ, ਕਿਉਂਕਿ ਭਾਈਚਾਰਕ ਸਾਂਝ ਦੀ ਅੱਜ ਆਪਾਂ ਨੂੰ ਸਮੇਂ ਦੀ ਬੜੀ ਲੋੜ ਆ, ਕਿਉਂਕਿ ਸਿਆਸਤਦਾਨਾਂ ਨੇ ਆਪਾਂ ਨੂੰ ਭਾਈਚਾਰੇ ਨੂੰ, ਹਿੰਦੂ ਸਿੱਖ ਏਕਤਾ ਨੂੰ ਆਪਸ ਵਿੱਚ ਵੰਡੀਆਂ 'ਚ ਪਾ ਰੱਖਿਆ, ਜੋ ਕਿ ਨਹੀਂ ਚਾਹੀਦਾ ਹੈਗਾ। ਜੋ ਇਹ ਬ- ਅ, ਬ- ਵੀਰ ਜੀ ਹੋਰਾਂ ਵੱਲੋਂ ਬੇਨਤੀ ਕਰੀ ਗਈ ਆ ਵੀ ਆਪਾਂ ਨੂੰ ਉਹਦਾ ਭਾਈਚਾਰਾ ਕਾਇਮ ਰੱਖਣਾ ਚਾਹੀਦਾ। ਇਸ ਤੋਂ ਪਹਿਲਾਂ ਉੱਨੀ ਵੀਹ ਕੱਤਕ ਨੂੰ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਮਦ ਤੇ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਰੱਖਿਆ ਗਿਆ ਸੀ। ਉਸ ਵਿੱਚ ਵੀ ਹਿੰਦੂ ਭਾਈਚਾਰੇ ਵੱਲੋਂ ਗਊਸ਼ਾਲਾ ਚੌਂਕ ਵਿਖੇ ਲੰਗਰ ਲਗਾਇਆ ਗਿਆ ਸੀ ਤੇ ਇਸ ਵਾਰੀ ਨਗਰ ਕੀਰਤਨ ਦੀ ਆਮਦ ਤੇ ਅ, ਮੁਸਲਿਮ ਭਾਈ- ਭਾਈਚਾਰੇ ਵੱਲੋਂ ਵੀ ਲੰਗਰ ਲਗਾਇਆ ਗਿਆ ਜੂਸ ਦਾ, ਜੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਤੇ ਸਾ-
ਗੁਰਦੁਆਰਾ ਸਾਹਿਬ ਵੱਲੋਂ ਅੱਜ ਬੱਚਿਆਂ ਨੂੰ ਸਿੱਖੀ ਦੇ ਨਾਲ ਵੱਧ ਤੋਂ ਵੱਧ ਜੋੜਨ ਦੇ ਲਈ ਪੱਗਾਂ ਦਾ ਵੀ ਜਿਹੜਾ ਲੰਗਰ ਲਾਇਆ।
ਹਾਂਜੀ ਹਾਂਜੀ ਸ਼੍ਰੋਮਣੀ ਕਮੇਟੀ ਵੱਲੋਂ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਬਰੇਸ ਵਿਸ਼ੇਸ਼ ਉਪਰਾਲਾ ਕਰਿਆ ਗਿਆ। ਸ਼੍ਰੋਮਣੀ ਕਮੇਟੀ ਦਾ ਮੇਨ ਮੋਟਿਵ ਆ ਵੀ ਅੰਮ੍ਰਿਤ ਛਕੋ ਤੇ ਸਿੰਘ ਸਜੋ, ਤੇ ਜਿਸ ਦਿਨ ਤੋਂ ਗੁਰੂ ਮਹਾਰਾਜ ਨੇ ਸੇਵਾ ਦਿੱਤੀ ਉਸ ਦਿਨ ਤੋਂ ਹੀ ਬੱਚਿਆਂ ਨੂੰ ਹਰੇਕ ਨੂੰ ਪ੍ਰੇਰੀਦਾ ਵੀ ਅੰਮ੍ਰਿਤ ਛਕ ਕੇ ਸਿੰਘ ਸਜੋ। ਤੇ ਜੋ ਵੀ ਬੱਚੇ ਕੇਸ ਦਾ ਕਟਾਉਂਦੇ ਨੇ ਜਾਂ ਦਾੜੀਆਂ ਕਟਾਉਂਦੇ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਤੇ ਆਪਾਂ ਗੁਰੂ ਸਾਹਿਬ ਦੀ, ਬਾਬੇ ਨਾਨਕ ਦੀ ਪ੍ਰੇਰਣਾ ਇਹ ਸੀ ਵੀ ਸਾਰੇ ਆਪਾਂ ਇਕੱਠੇ ਹੋ ਕੇ ਭਾਈਚਾਰਾ ਆਪਦਾ ਕਾਇਮ ਰੱਖੀਏ। ਕਿਰਤ ਕਰੋ, ਨਾਮ ਜਪੋ, ਵੰਡ ਸਕੋ ਦਾ ਨਾਰਾ ਉਹ ਆਪਾਂ ਸਾਰੇ ਅਪਣਾਈਏ। ਤੇ ਸ਼੍ਰੋਮਣੀ ਕਮੇਟੀ ਵੱਲੋਂ ਇਹ ਜੋ ਉਪਰਾਲੇ ਕਰੇ ਨੇ, ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਸ਼੍ਰੋਮਣੀ ਕਮੇਟੀ ਦੇ ਇਹਨਾਂ ਉਪਰਾਲਿਆਂ ਦਾ ਲਾਭ ਉਠਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜਿੱਥੇ ਨਨਕਾਣਾ ਸਾਹਿਬ ਦੀ ਤਸਵੀਰ ਹੈ ਤਾਂ ਸਾਹਮਣੇ ਆ ਰਹੀ ਹੈ, ਤਾਂ ਮੁਸਲਿਮ ਭਾਈਚਾਰਾ ਛੋਟੇ-ਛੋਟੇ ਇਲਾਕਿਆਂ ਦੇ ਵਿੱਚ, ਸੂਬਿਆਂ ਦੇ ਵਿੱਚ ਆਪਣੇ ਜਿੱਥੇ-ਜਿੱਥੇ ਗੁਰੂ ਘਰ ਨੇੜੇ ਲੱਗਦਾ, ਤਾਂ ਅੱਜ ਦੇ ਇਸ ਖਾਸ ਦਿਨ ਨੂੰ ਲੈ ਕੇ ਜਿਹੜਾ ਨਤਮਸਤਕ ਹੋ ਰਿਹਾ ਗੁਰੂ ਘਰ ਦੇ ਵਿੱਚ। ਤਾਂ ਇੱਕ ਤਸਵੀਰ ਹੈ, ਦੂਸਰੀ ਦਿਖਾ ਦਿੰਦਾ। ਤਾਂ ਅਹ, ਜਿਹੜਾ ਅਸੀਂ ਕਹਿ ਸਕਦੇ ਹਾਂ ਬੱਚਿਆਂ ਨੂੰ ਦਸਤਾਰ ਸਜਾਈ ਜਾ ਰਹੀ ਹੈ, ਤਾਂ ਸਿੱਖੀ ਦੇ ਨਾਲ ਜੋੜਿਆ ਜਾ ਰਿਹਾ ਹੈ। ਤਾਂ ਨਨਕਾਣਾ ਸਾਹਿਬ ਦੀਆਂ ਤਸਵੀਰਾਂ ਵੀ ਜਿਹੜੀਆਂ ਸਾਂਝੀਆਂ ਹੋ ਰਹੀਆਂ ਸੀ, ਤਾਂ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਹੋਰ ਵੀ ਜਿਹੜੇ ਧਰਮ ਨੇ, ਤਾਂ ਇੱਕ ਜਗ੍ਹਾ ਇਕੱਤਰਿਤ ਹੋ ਕੇ ਇਸ ਖਾਸ ਦਿਹਾੜੇ ਨੂੰ ਬੜੀ ਧੂਮਧਾਮ ਨਾਲ ਮਨਾ ਰਹੇ ਨੇ। ਤਾਂ ਤਸਵੀਰ ਦੇਖ ਸਕਦੇ ਹੋ ਇੱਕ ਛੋਟੇ ਬੱਚੇ ਦੀ ਜਿਹੜੀ ਤਸਵੀਰ ਹੈ, ਤਾਂ ਮੈਂ ਸਾਂਝੀ ਕਰ ਰਿਹਾ ਤੁਹਾਡੇ ਨਾਲ। ਅਹ ਵੀਰ ਜੀ, ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਦਸਤਾਰ ਸਜਾਵੇ ਅ, ਬੱਚਾ ਤਾਂ ਅਸੀਂ ਕਿ- ਕਿੰਨਾ
ਬਹੁਤ ਵਧੀਆ ਲੱਗ ਰਹੀ ਸਾਨੂੰ।
ਤਾਂ ਤਸਵੀਰ ਦੇਖ ਸਕਦੇ ਹੋ ਇੱਕ ਛੋਟੇ ਬੱਚੇ ਦੀ, ਇਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਹਾਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜਾ ਛੋਟੇ ਛੋਟੇ ਬੱਚਿਆਂ ਦੇ ਜਿਹੜੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਤਾਂ ਤਸਵੀਰ ਦੇਖ ਸਕਦੇ ਹੋ, ਕਿੰਨੀ ਕੁ ਖੁਸ਼ੀ ਹੁੰਦੀ ਹੈ ਛੋਟੇ ਬੱਚੇ ਦੇ, ਕਿਉਂਕਿ ਇਸ ਉਮਰ
ਖੁਸ਼ੀ ਹੁੰਦੀ ਹੈ ਜੀ, ਬਹੁਤ ਖੁਸ਼ੀ ਹੁੰਦੀ ਹੈ। ਇਹਨੂੰ ਸ਼ੌਂਕ ਵੀ ਹੈਗਾ ਪੱਗ ਬੰਨਣ ਦਾ।
ਤਾਂ ਤਸਵੀਰ ਜਿਹੜੀ ਮੁੜ ਤੋਂ ਦਿਖਾ ਦਿੰਦੇ ਹਾਂ ਸ੍ਰੀ ਗੁਰੂ ਤੇਗ ਬਹਾਦਰ ਗੁਰਦੁਆਰਾ ਸਾਹਿਬ ਦੀ। ਤਾਂ ਬੜੇ ਧੂਮ-ਧਾਮ ਨਾਲ ਜਿਹੜਾ ਇਹ ਦਿਹਾੜਾ ਤਾਂ ਅੱਜ ਮਨਾਇਆ ਜਾ ਰਿਹਾ ਹੈ ਦੇਸ਼ ਦੇ ਵਿੱਚ। ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਜਿਹੜੀਆਂ ਪੱਗਾਂ ਵੀ ਸਜਾਈਆਂ ਜਾ ਰਹੀਆਂ ਨੇ। ਤਾਂ ਛੋਟੇ-ਛੋਟੇ ਬੱਚਿਆਂ ਦੇ ਇਸ ਖਾਸ ਦਿਹਾੜੇ ਨੂੰ ਲੈ ਕੇ ਜਿਹੜਾ ਅਹ, ਅ, ਜਿਹੜਾ ਅਸੀਂ ਕਹਿ ਸਕਦੇ ਹਾਂ ਦਸਤਾਰ ਮੇਰੀ ਸ਼ਾਨ, ਤਾਂ ਤਸਵੀਰ ਦੇਖ ਸਕਦੇ ਹੋ। ਅਹ, ਵੀਰ ਜੀ, ਕਿੰਨੇ ਵਜੇ ਤੋਂ ਜਿਹੜਾ ਇਹ ਅ, ਅਸੀਂ ਕਹਿ ਸਕਦੇ ਹਾਂ ਪ੍ਰੋਗਰਾਮ ਹੈ ਤੋਂ ਸ਼ੁਰੂ?
ਦਸ ਵਜੇ ਤੋਂ ਚੱਲ ਰਿਹਾ ਜੀ ਵੀਰੇ।
ਕਿੰਨੇ ਕੁ ਬੱਚਿਆਂ ਦੀ ਪੱਗਾਂ ਬੰਨ੍ਹਦੀਆਂ?
ਘੱਟੋ ਘੱਟ ਸੌ ਬੱਚੇ ਤਾਂ ਹੋ ਗਏ ਉਹ ਮਾਰਨਿੰਗ ਤੋਂ ਹੁਣ ਤੱਕ ਸੌ ਬੱਚੇ ਤੋਂ ਵੱਧ ਵਾਧੇ ਹੋ ਗਏ ਵੈਸੇ ਜ਼ਿਆਦਾਤਰ।
ਗੁਰੂ ਘਰ ਅਸੀਂ ਦੇਖਦੇ ਹਾਂ ਵੀ ਸਿਰ ਢੱਕ ਕੇ ਜਾਣਾ ਹੈ, ਤਾਂ ਬਹੁਤ ਬੱਚੇ ਨੇ ਜਦੋਂ ਪੱਗ ਬੰਨ੍ਹਦੇ, ਦਸਤਾਰ ਸਜਾਉਂਦੇ ਨੇ ਤਾਂ ਧਰਮ ਨਾਲ ਵੀ ਜੁੜਦੇ ਨੇ, ਕੋਈ ਇਦਾਂ ਦਾ
ਬਿਲਕੁਲ, ਦੇਖੋ ਜੇ ਅਗਰ ਇਹ ਦਸਤਾਰਾਂ ਬੰਨਣਗੇ ਤੇ ਤਾਂ ਹੀ ਅੱਗੇ ਵਾਲੇ ਬੱਚੇ ਖੜੇ ਹੋਣਗੇ ਨਾ। ਇਹ ਵੀ ਇਹਨਾਂ ਦੀ ਦਸਤਾਰਾਂ ਨਹੀਂ ਹੋਣਗੀਆਂ, ਅੱਗੇ ਵਾਲੇ ਆਪਾਂ ਕਿੱਥੋਂ ਪ੍ਰੇਰਿਤ ਕਰਾਂਗੇ? ਠੀਕ ਹੈ ਜੀ।
ਤਾਂ ਤਸਵੀਰ ਦੇਖ ਸਕਦੇ ਹੋ ਤਾਂ ਜਿਹੜੀਆਂ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਜਿਹੜੇ ਨੌਜਵਾਨ ਨੇ, ਕਿੰਨੀ ਕੁ ਬੇਟਾ ਖੁਸ਼ੀ ਹੋਈ? ਪਹਿਲਾਂ ਵੀ ਦਸਤਾਰ ਬੰਨ੍ਹਦੇ ਸੀ?
ਹਾਂਜੀ।
ਤਾਂ ਅੱਜ ਵੀ ਦਸਤਾਰ ਸਜਾਈ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤਾਂ ਜਿਹੜੀ ਛੋਟੇ ਛੋਟੇ ਬੱਚਿਆਂ ਦੇ ਦਸਤਾਰ ਸਜਾਈ ਜਾ ਰਹੀ ਹੈ। ਤਾਂ ਜਿਹੜਾ ਅੱਜ ਦੇ ਇਸ ਪ੍ਰਕਾਸ਼ ਪੁਰਬ ਨੂੰ ਲੈ ਕੇ ਪੰਜ ਸੌ ਪਚਵੰਜਵਾਂ ਜਿਹੜਾ ਇਹ ਦਿਹਾੜਾ ਮਨਾਇਆ ਜਾ ਰਿਹਾ ਪੂਰੇ ਦੇਸ਼ ਭਰ ਦੇ ਵਿੱਚ। ਨਨਕਾਣਾ ਸਾਹਿਬ ਦੀ ਗੱਲ ਕੀਤੀ ਜਾਵੇ, ਅਹ ਸਾਡੇ ਮੁਲਕ ਤੋਂ ਅਲੱਗ ਜ਼ਰੂਰ ਹੋ ਸਕਦਾ ਹੈ, ਪਰ ਸਾਡੇ ਦਿਲ ਦੇ ਵਿੱਚ ਜਿਹੜਾ ਜ਼ਰੂਰ ਵਸਦਾ। ਤਾਂ ਪੂਰੇ ਦੇਸ਼ ਭਰ ਦੇ ਵਿੱਚ ਜਿਹੜਾ ਇਹ ਦਿਹਾੜਾ ਤਾਂ ਅੱਜ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਮਾਲਵਾ ਟੀਵੀ ਦੇ ਲਈ ਭਵਾਨੀਗੜ੍ਹ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।